ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਆਪਾਂ ਕਰ ਰਹੇ ਬਲੌਗ ਦੀ ਸ਼ੁਰੂਆਤ ਸਵੇਰ ਦੇ ਟਾਈਮ ਤੋਂ। ਸਵੇਰ ਦੇ 7:45 ਦਾ ਟਾਈਮ ਹੋ ਗਿਆ। ਬਸ ਆਪਾਂ ਅੱਜ ਬੱਚਿਆਂ ਨੂੰ ਸੀਗੀ ਛੁੱਟੀ, ਐਤਵਾਰ ਸੀ ਨਾ। ਬਸ ਥੋੜ੍ਹਾ ਮੋਟੇ ਕੰਮ ਵਗੈਰਾ ਕਰਕੇ ਮੈਂ ਬਹਿ ਗਈ ਸੀ। ਮੈਂ ਕਿਹਾ ਚਲੋ ਰੋਟੀ ਦਾ ਠਹਿਰ ਕੇ ਬਣਾਵਾਂਗੇ, ਅੱਜ ਘਰ ਹੀ ਨੇ ਹੈ ਨਾ ਬੱਚੇ। ਅਤੇ ਮੀਂਹ ਪੈ ਰਿਹਾ ਸੀ ਸੁਬਾਹ, ਹੁਣ ਵੀ ਪੂਰੀ ਜਿਹੜੀ ਬੱਦਲਵਾਈ ਦਾ ਉਹ ਜਿਹੜਾ ਹੋਇਆ ਪਿਆ, ਦੇਖੋ ਪੂਰਾ ਪੈ ਕੇ ਹਟਿਆ ਸੁਬਾਹ, ਜਾਣੀ ਮੀਂਹ ਪੈ ਰਿਹਾ ਸੀ ਤਕਰੀਬਨ 5, 5:30 ਵਜੇ ਦੇ ਗੇਟ 'ਚ। ਅਤੇ ਝਾੜੂ ਵਗੈਰਾ ਵੀ ਨਹੀਂ ਮੇਰੇ ਤੋਂ ਹਾਲੇ ਬਾਹਰ ਲੱਗਿਆ, ਹਾਲੇ ਥੋੜ੍ਹੇ ਮੋਟੇ ਕੰਮ ਹੀ ਕੀਤੇ ਸੀਗੇ। ਬਸ ਰੋਟੀ ਵਗੈਰਾ ਬਣਾਉਣੇ ਆ ਤਾਂ ਰੋਟੀ ਤੋਂ ਬਾਅਦ ਹੀ ਜਿਹੜੇ ਸਾਰੇ ਕੰਮ ਨੇ ਸ਼ੁਰੂ ਹੋਣਗੇ ਹੈ ਨਾ ਆਪਣੇ। ਆ ਦੇਖੋ ਨੂਰ ਤਾਂ ਆਪਣੀ ਕੀ ਕਰਨਾ ਦੱਸੋ?
ਮੰਮਾ, ਕਾਲਾ ਰੰਗ ਕਰਦਾ। ਦਾਦੀ ਨੂੰ ਪਿਆ ਦੱਸਣਾ ਉਹ ਖਾਂਦੀ ਹੁੰਦੀ ਆ ਬਾਤ।
ਮਟਰ ਖਾਣੀ ਹੁੰਦੀ ਆ?
ਦੇ ਦੋ।
ਹਾਂ, ਦਿੰਦੀ ਆ।
ਮੰਮਾ ਜੀ, ਯਾਰ ਉਹ ਬਾਜੂ ਸੁਣਾਈ ਮੇਰੇ ਵਾਸਤੇ।
ਕਿਹੜਾ ਜੂਸ ਲੈਣਾ ਪੁੱਤ? ਕੌਣ ਸਾ?
ਉਹ ਕਿ ਨਾ ਨਾ ਗਾਜਰ ਵਾਲਾ।
ਗਾਜਰ ਦਾ ਜੂਸ। ਨੂਰ ਨੇ ਜੀ ਗਾਜਰ ਦਾ ਜੂਸ ਪੀਣਾ। ਚਲੋ ਆਪਾਂ ਕਰਦੇ ਆ ਕੰਮ। ਕਿਚਨ 'ਚ ਵੀ ਸਾਰਾ ਕੁਛ ਐਂ ਖਿੰਡਿਆ ਪਿਆ ਮੇਰਾ। ਕੱਲ੍ਹ ਪਾਰਟੀ 'ਤੇ ਜਾਣ ਕਰਕੇ ਆ ਕੇ ਬਸ ਭਾਂਡੇ ਵਗੈਰਾ ਚੱਕੇ, ਰੋਟੀ ਵਗੈਰਾ ਬਣਾਈ, ਬਸ ਹੋਰ ਕੁਛ ਨਹੀਂ ਕੀਤਾ। ਥਕੇਵਾਂ ਜਿਹਾ ਵੀ ਹੋ ਜਾਂਦਾ ਨਾ ਵੈਸੇ, ਨਾਲੇ ਕੋਈ ਕੰਮ ਨਹੀਂ ਕੀਤਾ, ਬਸ ਉੱਥੇ ਤੋਰਾ ਫੇਰਾ ਹੀ ਹੁੰਦਾ ਗਾ। ਤਿਆਰ ਬਿਆਰ ਹੋ ਕੇ ਫਿਰ ਵੀ ਇਹੀ ਉਹ ਹੋ ਜਾਂਦਾ ਸਰੀਰ। ਚਲੋ ਜੀ, ਆਪਾਂ ਕਰਦੇ ਹਾਂ ਆਪਣੇ ਕੰਮ ਨੇ ਜਿਹੜੇ ਸ਼ੁਰੂ। ਮਿਲਦੇ ਆ ਤੁਹਾਨੂੰ ਰੋਟੀ ਵਗੈਰਾ ਬਣਾਉਂਦੇ ਹਾਂ। ਪਹਿਲਾਂ ਆਪਾਂ ਦੇਖਦੇ ਹਾਂ ਕਿਵੇਂ ਰੋਟੀ ਖਾਣੀ, ਕਿਹੜੀ ਬਣਾਉਣੀ ਹੈ, ਛੁੱਟੀ ਹੈ ਨਾ ਅੱਜ ਜੀ। ਬੱਚੇ ਦੀ ਫਰਮਾਇਸ਼ ਆ ਗਈ, ਕਹਿੰਦੇ ਮੇਥੇ ਵਾਲੇ ਬਣਾਓ ਪਰੌਂਠੇ। ਮੇਥੀ ਆਈ ਆਪਣੇ ਕੋਲ ਇਹ, ਬਸ ਮੇਰੇ ਲਈ ਕੁਛ ਕੁ ਮੂਲੀਆਂ ਪਈਆਂ ਨੇ ਵਿੱਚ ਹੀ, ਇਹਦੇ ਮੈਂ ਮੂਲੀਆਂ ਮਿਕਸ ਕਰ ਦੂੰ। ਦੋਨੇ ਚੀਜ਼ਾਂ ਦੀ ਨਾ ਮਿਕਸ ਕਰਕੇ ਆਪਾਂ ਬਣਾਉਣੇ ਆ ਪਰੌਂਠੇ ਬੱਚਿਆਂ ਦੇ ਲਈ। ਟਾਈਮ ਤਾਂ ਥੋੜ੍ਹਾ ਜਿਹਾ ਲੱਗ ਜੂਗਾ, ਚਲੋ ਕੁਛ ਨਹੀਂ ਹੁੰਦਾ। ਲੇਟ ਹੋ ਗਈ ਵੈਸੇ, ਮੈਨੂੰ ਪਤਾ ਨਹੀਂ ਸੀ, ਮੈਨੂੰ ਐਂ ਸੀ ਸਿੰਪਲ ਰੋਟੀ ਬਣਾਉਣੀ ਆ ਨਾ। ਆਪਾਂ ਕਰਦੇ ਹਾਂ ਪਹਿਲਾਂ ਸਵਾਰਦੇ ਹਾਂ ਮੇਥੇ ਵਗੈਰਾ। ਹੈਲੋ ਜੀ, ਹਾਂਜੀ, ਇੱਥੇ ਮੈਂ ਲੱਗੀ ਸੀ ਮੇਥੇ ਵਾਲੇ ਪਰੌਂਠੇ ਬਣਾਉਣੇ ਸੀ। ਪਹਿਲਾਂ ਤਾਂ ਮੇਰੀ ਸਲਾਹ ਸੀ ਵੀ ਚਲੋ ਆਪਾਂ ਮੂਲੀਆਂ ਵੀ ਹੈ ਨਾ ਵਿੱਚ ਮੈਂ ਪਾ ਲੂੰਗੀ, ਕੱਦੂਕਸ ਕਰਕੇ ਮੂਲੀਆਂ ਪਾ ਲੂੰ ਹੈ ਨਾ, ਆਟੇ ਦੇ ਵਿੱਚ ਹੀ ਆਪਾਂ ਗੁੰਨ ਲਾਂਗੇ ਇੱਦਾਂ ਹੀ ਕੱਟ ਕੇ ਮੇਥੇ। ਪਰ ਇੱਥੇ ਜਿਹੜਾ ਟਾਈਮ ਆ ਥੋੜ੍ਹਾ ਜਿਹਾ ਜ਼ਿਆਦਾ ਹੋ ਗਿਆ ਸੀ ਹੈ ਨਾ। ਮੈਨੂੰ ਐਂ ਸੀ, ਮੈਂ ਕਿਹਾ ਬੱਚਿਆਂ ਨੂੰ ਭੁੱਖ ਲੱਗੀ ਹੋਊ, ਅੰਦਰ ਬਸ ਬੈਠੇ ਥੋੜ੍ਹਾ ਮੋਟਾ ਕੰਮ ਕਰਨ ਲੱਗ ਗਈ ਛੁੱਟੀ ਦਾ ਕਰਕੇ। ਇੱਥੇ ਸੀਗਾ ਸੰਡੇ ਵਾਲਾ ਦਿਨ ਹੈ ਨਾ, ਅਤੇ ਤਾਂ ਕਰਕੇ ਇੱਥੇ ਹੁਣ ਮੈਂ ਲੱਗੀ ਸੀ ਮੇਥੇ ਜਿਹੜੇ ਮੈਂ ਧੋ ਕੇ, ਉਹ ਪਹਿਲਾਂ ਉਹਨਾਂ ਨੂੰ ਸਮਾਰ ਲਿਆ ਸੀ, ਫਿਰ ਉਹਨਾਂ ਨੂੰ ਧੋ ਕੇ ਹੈ ਨਾ ਮੈਂ ਇਹ ਮਿਕਸੀ ਦੇ ਵਿੱਚ ਹੀ ਗ੍ਰੈਂਡ ਕਰੂੰ। ਮੈਂ ਇੱਦਾਂ ਹੀ ਨਾ ਜਿਹੜੇ ਬਣਾਉਣੇ ਹੁੰਦੇ ਆ, ਜਿਹੜੇ ਪਰੌਂਠੇ ਹੁੰਦੇ ਨੇ ਆਪਣੇ। ਇਹਦੇ ਵਿੱਚ ਮੈਂ ਅਦਰਕ ਕੱਟ ਲਿਆ ਸੀ, ਕੁਛ ਕੁ ਮੈਂ ਹਰੀਆਂ ਮਿਰਚਾਂ ਪਾ ਲਈਆਂ ਸੀ, ਤਾਂ ਕਿ ਆਪਾਂ ਲਾਲ ਮਿਰਚਾਂ ਜਿਹੜੀ ਘੱਟ ਤੋਂ ਘੱਟ ਆਪਾਂ ਪਾਵਾਂਗੇ ਹੈ ਨਾ।
ਮੈਨੂੰ ਇੱਥੇ ਇੱਦਾਂ ਹੀ ਸੀਗਾ ਵੀ ਚਲੋ ਆਪਾਂ ਹਰੀਆਂ ਮਿਰਚਾਂ ਨਾਲ ਹੀ ਇਕੱਲੇ ਜਿਹੜੇ ਪਰੌਂਠੇ ਉਹ ਬਣਾ ਲਾਂਗੇ, ਤਾਂ ਕਰਕੇ ਵਿੱਚ ਹੀ ਮੈਂ ਅਦਰਕ ਕੁੱਟ ਕੇ ਗ੍ਰੈਂਡ ਕਰ ਲਿਆ ਸੀਗਾ, ਵਿੱਚ ਹੀ ਮੈਂ ਹਰੀਆਂ ਮਿਰਚਾਂ। ਅਤੇ ਲਓ ਜੀ, ਆਪਣਾ ਜਿਹੜਾ ਪੇਸਟ ਆ ਉਹ ਹੋ ਗਿਆ ਤਿਆਰ। ਅਤੇ ਇੱਥੇ ਮੈਂ ਬਸ ਇਸ ਤੋਂ ਬਾਅਦ ਨਾਲ ਦੀ ਨਾਲ ਮੈਂ ਬਸ ਆਟਾ ਵਗੈਰਾ ਗੁੰਨ ਲੂੰਗੀ, ਹੈ ਨਾ। ਬੱਚੇ ਨੇ ਜਿਹੜੇ ਅੰਦਰ ਹਾਲੇ ਤਾਂ ਕੇਰਾਂ ਤਾਂ ਬੈਠੇ ਸੀਗੇ, ਫਿਰ ਜਦੋਂ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਕੁਛ ਨਾ ਕੁਛ ਵੀ ਰੋਟੀ ਵਗੈਰਾ ਬਣਨ ਲੱਗ ਗਈ, ਫਿਰ ਤਾਂ ਉਹਨਾਂ ਨੂੰ ਇੱਦਾਂ ਕਾਹਲੀ ਹੋ ਜਾਂਦੀ ਵੀ ਛੇਤੀ ਛੇਤੀ ਸਾਨੂੰ ਜਿਹੜੀ ਰੋਟੀ ਹੈ ਨਾ ਬਣਾ ਕੇ ਵੀ ਦੇ ਦਿਓ। ਨਾਲ ਦੀ ਨਾਲ ਮੈਂ ਜਿਹੜੀ ਮਿਕਸੀ ਵਗੈਰਾ ਗਈ, ਹੈ ਨਾ, ਜਿਵੇਂ ਥੋੜ੍ਹਾ ਮੋਟਾ ਉੱਤੇ ਪਾਣੀ ਵਗੈਰਾ ਡੁੱਲਿਆ ਹੁੰਦਾ, ਉਹ ਮੈਂ ਨਾਲ ਦੀ ਨਾਲ ਹੀ ਸਾਫ਼ ਇੱਥੇ ਕਰਕੇ ਰੱਖ ਦਿੰਦੀ ਹਾਂ, ਤਾਂ ਜਿਹੜਾ ਆਪਣਾ ਕੰਮ ਆ, ਹੈ ਨਾ, ਵੀ ਛੇਤੀ ਖਤਮ ਹੋ ਜਾਂਦਾ। ਜਦੋਂ ਆਪਾਂ ਇੱਦਾਂ ਹੀ ਰੱਖ ਦਿੰਦੇ ਹਾਂ ਤਾਂ ਫਿਰ ਉਹਨੂੰ ਦੁਬਾਰੇ ਤੋਂ ਸਾਫ਼ ਕਰਨਾ ਪੈ ਜਾਂਦਾ ਨਾ, ਵੀ ਸੁੱਕ ਜਾਂਦਾ ਉਹ ਜਾਂ ਕਿਵੇਂ ਵੀ, ਹੈ ਨਾ। ਨਾਲ ਦੀ ਨਾਲ ਸਾਫ਼ ਕਰਕੇ ਹੁਣ ਮੈਂ ਇੱਦਾਂ ਹੀ ਸਾਫ਼ ਨਾਲ ਦੀ ਨਾਲ ਜਿਹੜੀ ਇੱਥੇ ਸਲੈਬ ਆ ਮੈਂ ਉਹ ਵੀ ਸਾਫ਼ ਕਰ ਲਈ ਸੀ। ਲਓ ਜੀ, ਆਟਾ ਵਗੈਰਾ ਛਾਣ ਕੇ, ਹੈ ਨਾ, ਇਹਦੇ ਵਿੱਚ ਮੈਂ ਨਮਕ ਵੀ ਪਹਿਲਾਂ ਹੀ ਵਿੱਚ ਪਾ ਤਾ ਸੀ। ਇੱਥੇ ਮੈਂ ਇਕੱਲਾ ਕੁਛ ਨਹੀਂ, ਬਸ ਇਕੱਲਾ ਆਟੇ ਦੇ ਵਿੱਚ ਇੱਦਾਂ ਹੀ ਜਿਹੜਾ ਪੇਸਟ ਆ ਉਹ ਕੀਤਾ ਸੀਗਾ ਮਿਕਸ। ਇੱਦਾਂ ਹੀ ਇਹਦਾ ਆਟਾ ਗਾ ਜਿਹੜਾ ਆਪਾਂ ਗੁੰਨ ਲਾਂਗੇ। ਆਟਾ ਗੁੰਨਣ ਦਾ ਤਾਂ ਬਸ ਆਪਣਾ ਉਹੀ ਤਰੀਕਾ ਨਾ ਜਿਹੜਾ ਆਪਾਂ ਡੇਲੀ 'ਚ ਯੂਜ਼ ਕਰਦੇ ਹਾਂ। ਮੇਨ ਚੀਜ਼ ਬਸ ਇਹੀ ਸੀ, ਜਿਵੇਂ ਇੱਥੇ ਆਪਾਂ ਕੱਟ ਕੇ, ਹੈ ਨਾ, ਉਹਨਾਂ ਨੂੰ ਕੁੱਟ ਕੇ ਕੁੰਡੇ ਵਗੈਰਾ 'ਚ ਆਪਾਂ ਪਾਉਂਦੇ ਹੈ ਨਾ, ਮੈਂ ਇੱਥੇ ਉਹਨਾਂ ਨੂੰ ਗ੍ਰੈਂਡ ਕਰ ਲੈਂਦੀ ਹਾਂ। ਜੇਕਰ ਟਾਈਮ ਹੋਵੇ ਤਾਂ ਮੈਂ ਉੱਦਾਂ ਵੀ ਕਰ ਲੈਂਦੀ ਹਾਂ, ਪਰ ਇੱਥੇ ਬੱਚਿਆਂ ਨੂੰ ਕਾਹਲੀ ਸੀ, ਤਾਂ ਕਰਕੇ ਮੈਂ ਸੁਬਾਹ ਤਾਂ ਮੈਂ ਜੇ ਬਣਾਉਣੇ ਹੋਣ ਪਰੌਂਠੇ ਆ ਨਾ, ਬਸ ਇੱਦਾਂ ਹੀ ਬਣਾਉਂਦੀ ਹੁੰਦੀ ਹਾਂ, ਮਿਕਸੀ ਦੇ ਵਿੱਚ ਹੀ ਗ੍ਰੈਂਡ ਕਰ ਲੈਂਦੀ ਹੈਗੀ। ਸਾਰੇ ਜਿਹੜੇ ਆਟੇ ਦੇ ਵਿੱਚ ਨੇ ਮੇਥੇ ਮਿਕਸ ਹੋ ਜਾਂਦੇ ਹੈਗੇ। ਖਾਸ ਕਰ ਨੂਰ ਕਹਿੰਦੀ ਹੁੰਦੀ ਆਪਣੀ ਵੀ ਮੰਮਾ ਰੋਟੀਆਂ ਵਧੀਆ ਸੋਹਣੀਆਂ ਬਣਦੀਆਂ ਨੇ, ਵੀ ਹਰੀਆਂ ਹਰੀਆਂ ਰੋਟੀਆਂ ਸੋਹਣੀਆਂ ਬਣਦੀਆਂ ਨੇਗੀਆਂ। ਅਤੇ ਲਓ ਜੀ, ਆਪਾਂ ਆਟਾ ਵੀ ਗੁੰਨ ਲਾਂਗੇ ਨਾਲ ਦੀ ਨਾਲ। ਬਸ ਮੈਂ ਇੱਥੇ ਲੱਗ ਜੂੰਗੀ ਰੋਟੀ ਬਣਾਉਣ। ਅੱਜ ਕਰਨੀ ਸੀਗੀ ਉੱਧਰੋਂ ਚੱਕ ਧਰ, ਹੈ ਨਾ, ਜਾਣੀ ਆਪਣੀ ਸ਼ੋਪ ਆ, ਮੈਂ ਤੁਹਾਨੂੰ ਅੱਗੇ ਦਿਖਾਉਂਗੀ, ਹੈ ਨਾ। ਮੈਨੂੰ ਇੱਥੇ ਇੱਦਾਂ ਹੀ ਸੀਗਾ ਵੀ ਜਿਹੜਾ ਮੈਂ ਛੇਤੀ ਛੇਤੀ ਜਿਹੜੇ ਕੰਮ ਨੇ ਉਹ ਖਤਮ ਕਰ ਲਾਂ ਇੱਧਰੋਂ, ਵੀ ਫਿਰ ਉੱਧਰੋਂ ਚੱਕ ਧਾਰਾ ਜਿਹੜੀ ਹੋਊਗੀ ਮੈਂ ਤੁਹਾਨੂੰ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਹੈ ਨਾ, ਵੀ ਕਿਵੇਂ ਆਪਾਂ ਦੁਕਾਨ ਤਿਆਰ ਕਰਨੀ ਆ, ਹੈ ਨਾ। ਕਿਵੇਂ ਮੈਂ ਇੱਕ ਪਹਿਲਾਂ ਵੀ ਕਿਹਾ ਸੀਗਾ, ਹੈ ਨਾ, ਵੀ ਆਪਾਂ ਜਿਹੜੀ ਸ਼ੋਪ ਆ ਮੇਰੀ ਉਹ ਆ ਵੀ ਕੋਸ਼ਿਸ਼ ਆ ਵੀ ਆਪਾਂ ਇਹਨੂੰ ਵਧੀਆ ਬਣਾਈਏ। ਅਤੇ ਉਹੀ ਬਸ ਉਹ ਜਿਹੜਾ ਸਮਾਨ ਸੀਗਾ ਚੱਕ ਧਰ ਕਰਨਾ ਸੀਗਾ ਉਹ ਚੀਜ਼, ਅਤੇ ਕੁਛ ਅੰਦਰਲੀ ਸਾਈਡ ਬਰਾਂਡੇ ਦੇ ਵਿੱਚ ਹੈ ਨਾ ਜਿਹੜਾ ਗੇਟ ਕੱਢਣਾ ਸੀਗਾ, ਦਰਵਾਜ਼ਾ, ਹੈ ਨਾ, ਤਾਂ ਕਿ ਆਪਾਂ ਨੂੰ ਉੱਪਰ ਦੀ ਨਾ ਜਾਣਾ ਪਵੇ ਨਾ। ਜਦੋਂ ਕੋਈ ਵੀ ਕਸਟਮਰ ਆਉਂਦਾ ਤਾਂ ਮੈਂ ਆਪਾਂ ਨੂੰ ਅਗਲਾ ਉੱਧਰ ਦੀ ਆ ਜਾਂਦਾ ਨਾ ਕਸਟਮਰ ਹੁੰਦਾ, ਅਤੇ ਆਪਾਂ ਨੂੰ ਇੱਧਰਲੇ ਸਾਈਡ ਦੀ ਅੰਦਰ, ਯਾਨੀ ਅੰਦਰ ਦੀ ਜਾਣਾ, ਹੈ ਨਾ, ਸੌਖਾ ਹੋ ਜੂ, ਹੈ ਨਾ। ਜਿਵੇਂ ਕਈ ਵਾਰ ਪਾਣੀ ਵਗੈਰਾ ਦੀ ਗਰਮ ਦੀ ਜਾਂ ਕਿਵੇਂ ਵੀ ਉੱਥੇ ਮੇਰੇ ਲਈ ਕੋਈ ਵੀ ਉਹ ਨਹੀਂ ਹੈਗਾ ਵੀ ਗੀਜ਼ਰ ਵਗੈਰਾ ਮੇਰੇ ਕੋਲ ਉੱਥੇ ਨਹੀਂ ਲੱਗਿਆ ਹੋਇਆ, ਤਾਂ ਕਰਕੇ ਜਦੋਂ ਗਰਮ ਪਾਣੀ ਵਗੈਰਾ ਦੀ ਜ਼ਰੂਰਤ ਹੁੰਦੀ, ਉਹ ਵੀ ਮੈਨੂੰ ਇੱਧਰੋਂ ਹੀ ਲੈਣਾ ਪੈਂਦਾ, ਯਾਨੀ ਕਿਚਨ ਦੇ ਵਿੱਚ ਹੀ ਲੈਣਾ ਪੈਂਦਾ, ਤਾਂ ਕਿ ਉਹ ਵੀ ਮੈਨੂੰ ਅੰਦਰਲੀ ਸਾਈਡ 'ਚ ਦੀ ਜਾਣਾ ਪੈ ਜੂਗਾ, ਵੀ ਆਪਣਾ ਜਿਹੜਾ ਰਸਤਾ ਨਾ ਅੰਦਰ ਦੀ ਹੋ ਜੂਗਾ, ਬਣ ਜੂਗਾ। ਬਸ ਇੱਥੇ ਮੈਂ ਲੱਗੀ ਸੀ ਰੋਟੀਆਂ ਬਣਾਉਣ। ਰੋਟੀਆਂ ਬਣਾਉਣ ਦਾ ਤਾਂ ਉਹੀ ਮੈਥਡ ਜਿਹੜਾ ਆਪਾਂ ਡੇਲੀ 'ਚ ਯੂਜ਼ ਕਰਦੇ ਹੈ ਨਾ, ਇੱਦਾਂ ਹੀ ਪਰੌਂਠੇ ਬੱਚੇ ਖਾਂਦੇ ਨੇਗੇ। ਕਈ ਵਾਰੀ ਹੁੰਦਾ ਵੀ ਦੇਸੀ ਘਿਓ ਇਹਨਾਂ ਦੇ ਪਾਪਾ ਕਹਿੰਦੇ ਵੀ ਵਿੱਚ ਲਾ ਕੇ ਬਣਾਓ, ਹੈ ਨਾ, ਤਾਂ ਮੈਂ ਬਣਾ ਲੈਂਦੀ ਹੁੰਦੀ ਹਾਂ।
ਹੈਲੋ ਜੀ, ਹਾਂਜੀ, ਸਵੇਰ ਦੇ 9, ਤਕਰੀਬਨ 9:30 ਦਾ ਟਾਈਮ ਆ ਜਿਹੜਾ ਹੋ ਚੁੱਕਿਆ ਹੈਗਾ ਹੈ ਨਾ। ਅਤੇ ਅੱਜ ਰੋਟੀ ਵਗੈਰਾ ਮੈਂ ਉੱਧਰ ਬਣਾ ਕੇ ਝਾੜੂ ਮੇਰਾ ਲਗਾ ਤਾ ਹੈ ਨਾ, ਥੋੜ੍ਹਾ ਜਿਹਾ ਰਹਿ ਗਿਆ ਅੱਗਿਓਂ। ਅਤੇ ਇੱਧਰ ਕਰ ਲਿਆ ਆਪਣੀ ਜਿਹੜੀ ਮੇਰੀ ਸ਼ੋਪ ਆ ਹੈ ਨਾ, ਮੇਰਾ ਸਲੂਨ ਆ, ਉਹਦੀ ਅਸੀਂ ਨਾ ਥੋੜ੍ਹਾ ਜਿਹਾ ਆਪਾਂ ਕਹਿ ਦਈਏ ਇਹਨੂੰ ਡੈਕੋਰੇਟ ਕਰ ਲਓ ਹੈ ਨਾ, ਉਹਦੀ ਮੁਰੰਮਤ ਜੀ ਥੋੜ੍ਹੀ ਜਿਹੀ ਕਰਵਾਉਣ ਵਾਲੀ ਆ, ਵੀ ਥੋੜ੍ਹਾ ਜਿਹਾ ਆਪਣੀ ਲੁੱਕ ਜੀ ਹੈ ਨਾ ਚੇਂਜ ਹੋ ਜਾਵੇ ਇਹਦੀ। ਕੋਸ਼ਿਸ਼ ਤਾਂ ਆਪਾਂ ਬਹੁਤ ਟਾਈਮ ਦੀ ਕਰਦੇ ਸੀ ਹੈ ਨਾ, ਪਰ ਕਹਿੰਦੇ ਜਦੋਂ ਪਰਮਾਤਮਾ ਨੇ ਜਦੋਂ ਜਿਹੜਾ ਟਾਈਮ ਲਿਆਉਣਾ ਹੈ ਨਾ, ਉਦੋਂ ਹੀ ਲਿਆਉਣਾ। ਅਤੇ ਹੁਣ ਇਹਦੇ ਪਾਪਾ ਆਹ ਲੈ ਕੇ ਆਏ ਸੀ ਵਾਲਪੇਪਰ, ਅਤੇ ਅੱਡੋ ਅੱਡੀ ਡਿਜ਼ਾਇਨਿੰਗ ਦੇਖ ਕੇ ਲੈ ਕੇ ਆਏ ਨੇ ਉਹ। ਕਹਿੰਦੇ ਆਪਾਂ ਵੀ ਡਿਜ਼ਾਇਨ ਵਗੈਰਾ ਬਣਾ ਕੇ ਇਹਦੇ ਲਗਾਵਾਂਗੇ, ਅਤੇ ਜਦੋਂ ਵੀ ਤਿਆਰ ਹੋਇਆ, ਰੈਡੀ ਹੋਇਆ ਹੈ ਨਾ, ਮੈਂ ਤੁਹਾਨੂੰ ਜ਼ਰੂਰ ਲੁੱਕ ਦਿਖਾਉਂਗੀ। ਬਸ ਅਸੀਂ ਲੱਗੇ ਹੋਏ ਹਾਂ ਵੀ ਆਹ ਵਾਲਾ ਜਿਹੜਾ ਸਮਾਨ ਆ ਇਹ ਚੱਕ ਤਾਂ ਆਪਾਂ ਨਾਲ ਤਾਂ ਇਹ ਸ਼ੀਸ਼ਾ ਹੈ ਨਾ ਚੇਂਜ ਕਰਵਾਵਾਂਗੇ। ਇਹਨਾਂ ਨੇ ਮੇਰੀ ਸਲਾਹ ਵੀ ਆਪਾਂ ਚੇਅਰ ਵੀ ਹੋਰ ਲੈ ਕੇ ਆਈਏ, ਅਤੇ ਆਲੇ ਦੁਆਲੇ ਵਾਲੀਆਂ ਜਿਹੜੀਆਂ ਵੀ ਹੈ ਨਾ ਕੰਧਾਂ ਨੇ ਸਾਰਿਆਂ 'ਤੇ ਵਾਲਪੇਪਰ ਲੱਗ ਜੇ ਹੈ ਨਾ। ਅਤੇ ਬਸ ਆਪਾਂ ਕਰਦੇ ਹਾਂ ਸ਼ੁਰੂਆਤ। ਹੁਣ ਉੱਧਰੋਂ ਬੇਟੀ ਲੱਗੀ ਹੋਈ ਆ ਆਪਣੀ ਸਮਾਨ ਵਗੈਰਾ ਚੱਕਣ, ਅਤੇ ਮੈਂ ਕਿਹਾ ਇੱਕ ਵਾਰੀ ਤੁਹਾਨੂੰ ਵੀ ਹੈ ਨਾ ਦਿਖਾ ਦਈਏ, ਕੋਈ ਵੀ ਆਪਣੀ ਖੁਸ਼ੀ ਆ ਨਾ ਤੁਹਾਡੇ ਨਾਲ ਆਪਾਂ ਸਾਂਝੀ ਕਰ ਲਈਏ। ਮੈਨੂੰ ਬਹੁਤ ਜ਼ਿਆਦਾ ਯਾਨੀ ਆਪਾਂ ਕਹਿੰਦੇ ਚਾਅ ਲਾ ਲਓ ਨਾ, ਐਕਸਾਈਟਮੈਂਟ ਜਿਹੀ ਹੁੰਦੀ ਆ ਹੈ ਨਾ, ਅਤੇ ਵੀ ਆਪਾਂ ਵੀ ਤਿਆਰ ਕਰਾਈਏ ਜਾਂ ਕਿਵੇਂ ਹੋਆ ਨਾ ਉਹ ਚੀਜ਼। ਬਹੁਤ ਟਾਈਮ ਦਾ ਜਿਹੜਾ ਮੈਂ ਇੱਦਾਂ ਹੀ ਕੰਮ ਆ ਜਿਹੜਾ ਆਪਦਾ ਕਰ ਰਹੀ ਹਾਂ। ਪਰਮਾਤਮਾ ਦੀ ਕਿਰਪਾ ਨਾਲ ਕੰਮ ਆਪਣਾ ਬਹੁਤ ਵਧੀਆ ਚੱਲ ਰਿਹਾ ਹੈ ਨਾ, ਵੀ ਵਧੀਆ ਹੋ ਗਿਆ ਕਸਟਮਰ। ਥੋੜ੍ਹੀ ਜਿਹੀ ਲੁੱਕ ਚੇਂਜ ਹੋ ਜੂਗੀ ਤਾਂ ਥੋੜ੍ਹੀ ਜਿਹੀ ਹੋਰ ਵੀ ਜਿਹੜਾ ਆਪਣਾ ਹੈ ਨਾ ਰੋਬ ਜਿਹਾ ਜਿਹੜਾ ਪੈਣ ਲੱਗ ਜਾਂਦਾ ਹੈ ਨਾ ਸ਼ੋਪ ਦਾ। ਅਤੇ ਆਪਾਂ ਇਹਨੂੰ ਸਲੂਨ ਟਾਈਪ ਪੂਰਾ ਵਧੀਆ, ਮੇਰੀ ਕੋਸ਼ਿਸ਼ ਆ ਵੀ ਵਧੀਆ ਬਣਾਈਏ ਇਹਨੂੰ, ਅਤੇ ਨਾਲ ਨਾਲ ਜਿੱਦਾਂ ਜਿੱਦਾਂ ਕੰਮ ਹੋਈ ਜਾਊ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਚਲੋ ਜੀ, ਲੱਗਦੇ ਆਪਾਂ ਸਮਾਨ ਵਗੈਰਾ ਚੱਕ ਲਈਏ ਇੱਕ ਵਾਰੀ। ਹਾਂਜੀ, ਇੱਥੇ ਮੈਂ ਲੱਗੀ ਸੀ ਉੱਧਰੋਂ ਜਿਹੜਾ ਆਪਣਾ ਸਮਾਨ ਸੀਗਾ ਹੈ ਨਾ ਸਾਰਾ ਚੱਕ ਧਰਨ। ਇੱਥੇ ਮੈਂ ਬੇਟੀ ਦੀ ਲਈ ਸੀ ਥੋੜ੍ਹੀ ਜਿਹੀ ਹੈਲਪ, ਕਿਉਂਕਿ ਮੈਂ ਉੱਧਰੋਂ ਰੋਟੀ ਟੁੱਕ ਦਾ ਹੈ ਨਾ ਲਾ ਲਓ ਵੀ ਸਫਾਈ ਵਗੈਰਾ ਦਾ ਲੱਗੀ ਹੋਈ ਸੀਗੀ ਕਰਨ, ਵੀ ਛੇਤੀ ਛੇਤੀ ਜਿਹੜਾ ਮੈਂ ਕੰਮ ਆ ਸਮੇਟਦਾ। ਤਕਰੀਬਨ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਮੈਨੂੰ ਸੀਗਾ ਮੈਂ ਉੱਧਰਲਾ ਕੰਮ ਆ ਜਿਹੜਾ ਆਪਦਾ ਸਮੇਟਦਾ, ਤਾਂ ਕਿ ਜਿਹੜਾ ਆਪਣਾ ਇੱਧਰਲਾ ਸਮਾਨ ਆ ਚੱਕਿਆ ਜਾਵੇ ਅਤੇ ਉਨੀ ਜਲਦੀ ਇਹ ਕੰਮ ਸ਼ੁਰੂ ਕਰ ਲੈਣ। ਅਤੇ ਇਹਨਾਂ ਦੇ ਪਾਪਾ ਇੱਥੇ ਘਰ ਹੀ ਸੀਗੇ ਅੱਜ, ਅਤੇ ਬੇਟੀ ਦੀ ਲਈ ਸੀ ਮੈਂ ਹੈਲਪ। ਮੈਂ ਕਿਹਾ ਇੱਧਰ ਦੀ ਸਾਈਡ ਤੋਂ ਚੱਕਦੇ ਸਮਾਨ ਜਿਹੜਾ ਜ਼ਿਆਦਾ ਉਹ ਸੀ, ਮੈਂ ਉਹਨੂੰ ਦੱਸੀ ਜਾ ਰਹੀ ਸੀ ਵੀ ਕਿੱਧਰਲੀ ਸਾਈਡ ਕਿੱਥੇ ਰੱਖਣਾ ਹੈ ਨਾ, ਤਾਂ ਕਿ ਜਦੋਂ ਆਪਾਂ ਨੂੰ ਲੋੜ ਪਵੇ ਤਾਂ ਆਪਾਂ ਨੂੰ ਹੈ ਨਾ ਲੱਭਣਾ ਨਾ ਪਵੇ, ਮੈਨੂੰ ਸੌਖਾ ਹੀ ਮਿਲ ਜਾਵੇ ਵੀ ਹਾਂ ਉਹ ਚੀਜ਼ ਇੱਥੇ ਰੱਖੀ ਆ। ਅਤੇ ਇੱਥੇ ਜਿੱਥੇ ਇੱਧਰਲੀ ਸਾਈਡ ਕੂਲਰ ਪਿਆ ਹੈ ਨਾ, ਅਲਮਾਰੀ ਲੱਗੀ ਹੋਈ ਆ, ਉਹ ਜਗ੍ਹਾ 'ਤੇ ਕੱਢਣਾ ਸੀ ਇੱਧਰ ਗੇਟ ਹੈ ਨਾ। ਮੈਂ ਇੱਥੋਂ ਚੱਕ ਧਰ ਲੱਗੀ ਹੋਈ ਸੀ, ਸਮਾਨ ਸੀ ਜਿਹੜਾ ਚੱਕਣ ਲੱਗੇ ਹੋਈ ਸੀ। ਸੱਚੀ ਥਾਂ ਥੋੜ੍ਹਾ ਨਾ, ਸਾਡੇ ਸਮਾਨ ਬਹੁਤ ਜ਼ਿਆਦਾ, ਤਿੰਨ ਤਾਂ ਸਾਡੇ ਇੱਥੇ ਕੂਲਰ ਹੀ ਪਏ ਨੇ, ਚਾਰ। ਇੱਕ ਤਾਂ ਮੇਰੀ ਸਲਾਹ ਗਈ ਹੁਣ ਵੀ ਇਹਨਾਂ ਨੇ ਦੁਕਾਨ 'ਤੇ ਲੈ ਕੇ ਜਾਣਾ, ਵੀ ਚਲੋ ਉਹ ਲੈ ਜਾਣਗੇ, ਬਾਕੀ ਮੰਜੇ ਹੋ ਗਏ ਹੈ ਨਾ, ਕੂਲਰ ਹੋ ਗਏ, ਆਟਾ ਕਣਕ ਵਾਲਾ ਢੋਲ ਲਾ ਲਓ ਹੈ ਨਾ, ਅਤੇ ਉਹ ਚੀਜ਼, ਬਾਕੀ ਮੇਰਾ ਪੀੜ੍ਹਾ ਸੈੱਟ। ਹੋਰ ਕਿਤੇ ਐਕਸਟਰਾ ਜਗ੍ਹਾ ਨਹੀਂ ਹੈਗੀ, ਕੋਈ ਰੂਮ ਵਗੈਰਾ ਐਕਸਟਰਾ ਨਹੀਂ ਹੈਗਾ ਵੀ ਉਹਦੇ ਵਿੱਚ ਆਪਾਂ ਜਿਹੜਾ ਇਹ ਸਮਾਨ ਨਾ ਧਰ ਦਈਏ। ਬਸ ਇੱਕ ਸਟੋਰ ਆ, ਉੱਥੇ ਮੇਰੀ ਪੇਟੀ, ਦੋ ਅਲਮੀਰਾ ਅਤੇ ਬਾਕੀ ਕੁਛ ਆਪਣੇ ਰਾਸ਼ਨ ਵਾਲੀਆਂ ਢੋਲੀਆਂ ਹੈ ਨਾ, ਇਹੋ ਜਿਹਾ ਕੁਛ ਆ ਜਿਹੜਾ ਸਮਾਨ ਉਹ ਪਿਆ ਵਾ।
ਤੇ ਤਾਂ ਕਰਕੇ ਹਨਾ ਇੱਥੇ ਮੈਨੂੰ ਕਈ ਮੇਰੀਆਂ ਭੈਣਾਂ ਨੇ ਕਿਹਾ ਸੀ ਵੀ ਤੁਸੀਂ ਹੈ ਨਾ ਆਪਦਾ ਹਨਾ ਆਪਣਾ ਜਿਹੜਾ ਹੋਮ ਟੂਰ ਆ ਵੀ ਉਹ ਵੀ ਕਰਵਾਓ। ਮੈਨੂੰ ਵੈਸੇ ਇੱਥੇ ਇਹੀ ਸੀ ਮੈਂ ਇੱਕ ਵਾਰੀ ਆਪਦਾ ਜਿਹੜਾ ਸਮਾਨ ਆ ਨਾ ਸੈੱਟ ਕਰਕੇ ਰੱਖ ਲਾਂ। ਮੈਨੂੰ ਬਸ ਸਮਝ ਹੀ ਨਹੀਂ ਆ ਰਿਹਾ ਸੀ ਵੀ ਕਿੱਥੇ ਮੈਂ ਕੀ ਰੱਖਾਂ ਹੈ ਨਾ। ਬਸ ਉਹੀ ਮੈਂ ਇੱਥੇ ਦੇਖ ਰਹੀ ਸੀ ਨਾ ਵੀ ਚਲੋ ਮਾੜੀ ਜਿਹੀ ਸੈਟਿੰਗ ਜਿਹੀ ਹੋ ਜੇ ਘਰ ਦੀ ਹੈ ਨਾ, ਵੀ ਫਿਰ ਮੈਂ ਜਿਹੜਾ ਹੋਮ ਟੂਰ ਆ ਜ਼ਰੂਰ ਕਰਵਾਉਂਗੀ, ਕਿਉਂਕਿ ਸਮਾਨ ਜ਼ਿਆਦਾ ਹੋਣ ਕਰਕੇ ਹੈ ਨਾ, ਬੱਚੇ ਛੋਟੇ ਹੋਣ ਕਰਕੇ ਉਨੀ ਜਿਹੜੀ ਆਪਾਂ ਤੋਂ ਜਗ੍ਹਾ। ਬਾਕੀ ਜਿਹੜਾ ਆਪਾਂ ਸਿਲਾਈ ਵਗੈਰਾ ਦਾ ਲਾ ਲਓ, ਉੱਧਰ ਪਾਰਲਰ ਦਾ ਨਾ ਕੰਮ ਕਰਦੇ ਹਾਂ ਹੈ ਨਾ, ਕੁਛ ਉੱਧਰ ਆਪਣਾ ਜਿਹੜਾ ਟਾਈਮ ਆ ਨਾ ਉੱਧਰ ਐਡ ਹੋ ਜਾਂਦਾ ਨਾ, ਉਹਦੇ ਕਰਕੇ ਜਿਹੜਾ ਖਾਲੀ ਟਾਈਮ ਹੁੰਦਾ ਉਦੋਂ ਆਪਾਂ ਘਰ ਦੀ ਸੈਟਿੰਗ ਦੀ ਥੋੜ੍ਹੀ ਜਿਹੀ ਦਿਮਾਗ ਜਿਹਾ ਲੱਗ ਗਿਆ ਨਾ ਵੀ ਹੁੰਦੀ ਆ ਨਾ ਵੀ ਆਪਾਂ ਚੱਕ ਧਰ ਜਿਹੀ ਕਰਕੇ ਜਿਹੜਾ ਸਮਾਨ ਰੱਖਦੇ, ਉਹ ਚੀਜ਼ ਟਾਈਮ ਮੈਨੂੰ ਬਿਲਕੁਲ ਵੀ ਨਹੀਂ ਮਿਲਦਾ ਹੈ ਨਾ। ਆਹ ਦੇਖੋ, ਬਸ ਇੱਥੋਂ ਮੈਂ ਕੂਲਰ ਤਾਂ ਇੱਕ ਦਫਾ ਇੱਥੋਂ ਚੱਕਤਾ ਸੀ, ਸਮਾਨ ਸੀ ਜਿਹੜਾ ਚੱਕ ਕੇ ਮੈਂ ਇੱਧਰਲੀ ਸਾਈਡ ਰੱਖਤਾ ਸੀਗਾ। ਤੇ ਇੱਧਰ ਰੱਖੀ ਹੋਈ ਸੀ ਚਾਹ ਬਣਨੀ ਤੇ ਬੇਟੀ ਨੇ ਰੱਖੀ ਸੀ ਚਾਹ ਬਣਨੀ ਤੇ ਨਾਲ ਹੀ ਦੁੱਧ ਗਰਮ ਰੱਖਿਆ ਹੋਇਆ ਸੀ ਇੱਥੇ ਕਰਨਾ। ਤੇ ਇੱਧਰਲੀ ਸਾਈਡ ਲੱਗੇ ਹੋਏ ਸੀਗੇ ਆਪਣਾ ਜਿਹੜਾ ਗੇਟ ਆ ਉਹ ਕੱਢਣ ਹੈ ਨਾ। ਅਲਮੀਰਾ ਪਾਪਾ ਕਹਿੰਦੇ ਵੀ ਚਲੋ ਬਾਅਦ 'ਚ ਆਪਾਂ ਵੀ ਬਾਅਦ 'ਚ ਉਤਾਰ ਦਾਂਗੇ, ਵੀ ਇੱਕ ਵਾਰੀ ਆਪਾਂ ਜਿਹੜਾ ਗੇਟ ਆ ਉੱਧਰੋਂ ਆਪਾਂ ਭੰਨ ਲਈਏ। ਤੇ ਇੱਥੇ ਲੱਗੇ ਹੋਏ ਸੀ ਗੇਟ ਹੈ ਨਾ, ਤਾਂ ਕਿ ਅੰਦਰਲੀ ਸਾਈਡ ਆਪਾਂ ਨੂੰ ਆਉਣਾ ਜਾਣਾ ਜਿਹੜਾ ਬਹੁਤ ਜ਼ਿਆਦਾ ਵੀ ਮੈਨੂੰ ਸੌਖਾ ਹੋ ਜੂ, ਤਾਂ ਕਿ ਆਪਾਂ ਨੂੰ ਉੱਪਰ ਦੀ ਨਹੀਂ ਜਾਣਾ ਪਿਆ ਕਰੂ। ਤੇ ਲਓ ਜੀ, ਇਹ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਤਕਰੀਬਨ ਇੱਥੇ 3:30 ਦਾ ਟਾਈਮ ਹੋ ਗਿਆ ਸੀ। ਮੈਂ ਲੱਗੀ ਸੀ ਆਪਣੇ ਜਿਹੜੇ ਕੱਪੜੇ ਸੀ ਉਹ ਸਿਲਾਈ ਕਰਨ ਦੇ ਲਈ, ਤੇ ਇਹਨਾਂ ਦੇ ਪਾਪਾ ਵਰਗੇ ਉੱਧਰ ਲੱਗੇ ਹੋਏ ਸੀ ਫਲੈਕਸ ਵਗੈਰਾ ਕੱਟਣ ਹੈ ਨਾ। ਤੇ ਵੱਡਾ ਡੈਡੀ ਸੀ ਬੱਚਿਆਂ ਦੇ, ਯਾਨੀ ਉਹ ਸੀਗੇ ਤੇ ਨਾਲ ਹੀ ਇਹਨਾਂ ਦੇ ਪਾਪਾ ਲੱਗੇ ਹੋਏ ਸੀ। ਲਓ ਜੀ, ਆਪਾਂ ਵੀਡੀਓ ਦਾ ਕਰਦੇ ਐਂਡ। ਜੇਕਰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ।